ਹਾਂਜੀ ਸਰ ਕੱਲ ਗੁਰੂਰਸੇ ਦੇ ਰੇ ਦੇ ਵਿੱਚ ਵਾਰਦਾਤ ਹੋਈ ਹੈ ਕੋਈ ਦੱਸਿਆ ਜਾਵੇ ਜੀ ਮਾਨ ਜੋ ਕੇ ਸਸਤੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਬਲੋਚਲੇ ਨਿਰਦੇਸ਼ ਅਗੇ ਪੂਰੇ ਜ਼ਿਲ੍ਹੇ ਵਿੱਚ ਮੁਸਤੈਦੀ ਨਾਲ ਜਿਹੜਾ ਹੈਗੇ ਨਾਕੇ ਲਗਾਏ ਜਾਂਦੇ ਹੈਗੇ ਇਸ ਸਿਲਸਿਲੇ ਵਿੱਚ ਜਿਹੜਾ ਡੀਐਸਪੀ ਗੁਰਰਸੇ ਦਾ ਤੁ ਸੋਨੀਆ ਦੀ ਜਿਹੜੀ ਪੁਲਿਸ ਪਾਰਟੀ ਸੀ ਕੀ ਉਹਨੇ ਜਿਹੜਾ ਨਾਕਾ ਲਗਾਇਆ ਹੋਇਆ ਸੀ ਲਖੀਮਪੁਰਾ ਗੁਰਰਸੇ ਵਿੱਚ ਜਦ ਤਿੰਨ ਸੱਕੀਪੁਰਖ ਦੋ ਮੋਟਰਸਾਈਕਲ ਤੇ ਆ ਰਹੇ ਸਨ ਜਦ ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਹਨੇ ਫਾਇਰਿੰਗ ਕੀਤੀ ਤੇ ਵਾਪਸ ਮੁੜ ਕੇ ਭੱਜ ਗਏ ਤਰੀ ਡੀਐਸਪੀ ਅਤੂਲ ਸੋਨੀ ਦੀ ਟੀਮ ਸੀਗੀ ਉਹਨੇ ਬੜੀ ਮੁਸਤਿਆਦੀ ਤੇ ਦਲੇਰੀ ਨਾਲ ਉਹਦਾ ਪਿੱਛਾ ਕੀਤਾ ਤੇ ਨਾਲ ਪਿੱਛਾ ਕੀਤਾ ਤੇ ਜਿਹੜਾ ਉਹਨੇ ਫਾਇਰਿੰਗ ਕੀਤੀ ਤੇ ਪੁਲਿਸ ਪਾਰਟੀ ਉਹਨੇ ਵੀ ਜਵਾਬੀ ਫਾਇਰਿੰਗ ਕੀਤੀ ਇੱਕ ਜਿਹੜਾ ਆਰੋਪੀ ਸੀਗਾ ਰਾਹੁਲ ਉਹਨੂੰ ਫੜ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਬਾਕੀ ਜਿਹੜੇ ਸੀਗੇ ਦੋ ਉਹ ਹਨੇਰਿਆਂ ਦਾ ਫਾਇਦਾ ਉਠਾ ਕੇ ਜਿਹੜੇ ਪਚ ਗਏ ਉਹਨੂੰ ਫਰੈਂਡਲੀ ਟੀਮ ਬਣਾ ਗਿਆ ਤੇ ਉਹਨੂੰ ਅਸੀਂ ਛੇਤੀ ਛੇਤੀ ਫੜ ਲਾਂਗੇ ਧੰਨਵਾਦ ਹਾਂਜੀ ਸਰ ਕੱਲ ਗੁਰੂਸੇਹ ਦੇ ਰੇ ਦੇ ਵਿੱਚ ਵਾਰਦਾਤ ਹੋਈ ਹੈ ਕੋਈ ਦੱਸਿਆ ਜਾਵੇ ਜੀ ਮਾਨ ਜੋ ਕਿਸੇ ਕਿਸ ਵੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਬਲੋਚਲੇ ਨਿਰਦੇਸ਼ ਹੈਗੇ ਪੂਰੇ ਜ਼ਿਲ੍ਹੇ ਵਿੱਚ ਮੁਸਤੈਦੀ ਨਾਲ ਜਿਹੜਾ ਹੈਗੇ ਨਾਕੇ ਲਗਾਏ ਜਾਂਦੇ ਹੈਗੇ ਇਸ ਸਿਲਸਿਲੇ ਵਿੱਚ ਜਿਹੜਾ ਡੀਐਸਪੀ ਗੁਰੂਸੇਹ ਆਤੂ ਸੋਨੀਆ ਦੀ ਜਿਹੜੀ ਪੁਲਿਸ ਪਾਰਟੀ ਸੀਗੀ ਉਹਨੇ ਜਿਹੜਾ ਨਾਕਾ ਲਗਾਏ ਹੋਇਆ ਸੀ ਲਖੀਨਪੁਰ ਗੁਰਸਾਹਿਬ ਵਿੱਚ ਜਦ ਤਿੰਨ ਸੱਕੀਪੁਰਖ ਦੋ ਮੋਟਰਸਾਈਕਲ ਤੇ ਆ ਰਹੇ ਸਨ ਜਦ ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਹਨੇ ਫਾਇਰਿੰਗ ਕੀਤੀ ਤੇ ਵਾਪਸ ਮੁੜ ਕੇ ਭੱਜ ਗਏ ਤਰੀ ਡੀਐਸਪੀ ਅਤੁਲ ਸੋਨੀ ਦੀ ਟੀਮ ਸੀਗੀ ਉਹਨੇ ਬੜੀ ਮੁਸਤੈਦੀ ਤੇ ਦਲੇਰੀ ਨਾਲ ਉਹਦਾ ਪਿੱਛਾ ਕੀਤਾ ਤੇ ਨਾਲ ਅ ਪਿੱਛਾ ਕੀਤਾ ਤੇ ਜਿਹੜਾ ਉਹਨੇ ਫਾਇਰਿੰਗ ਕੀਤੀ ਜਦੋਂ ਪੁਲਿਸ ਪਾਰਟੀ ਉਹਨੇ ਵੀ ਜਵਾਬੀ ਫਾਇਰਿੰਗ ਕੀਤੀ ਇੱਕ ਜਿਹੜਾ આરોપી ਸੀਗਾ ਰਾਹੁਲ ਉਹਨੂੰ ਫੜ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਬਾਕੀ ਜਿਹੜੇ ਸੀਗੇ ਦੋ ਉਹ ਹਨੇਰਿਆਂ ਦਾ ਫਾਇਦਾ ਉਠਾ ਕੇ ਜਿਹੜੇ ਪਚ ਗਏ ਉਹਨੂੰ ਫਰੈਂਡਲੀ ਟੀਮ ਬਣਾਇਆ ਗਿਆ ਹੈ ਤੇ ਉਹਨੂੰ ਅਸੀਂ ਛੇਤੀਛੇ ਫੜ ਲਾਂਗੇ ਧੰਨਵਾਦ ਹਾਂਜੀ ਸਰ ਕੱਲ ਗੁਰੂਸੇ ਦੇ ਦੇਰੀ ਦੇ ਵਿੱਚ ਵਾਰਦਾਤ ਹੋਈ ਹੈ ਕੋਈ ਦੱਸਿਆ ਜਾਵੇ ਜੀ ਮਾਨ ਜੋ ਕਿ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਬਲੋਚਲੇ ਨਿਰਦੇਸ਼ ਅਗੇ ਪੂਰੇ ਜ਼ਿਲ੍ਹੇ ਵਿੱਚ ਮੁਸਤੈਦੀ ਨਾਲ ਜਿਹੜਾ ਹੈਗੇ ਨਾਕੇ ਲਗਾਏ ਜਾਂਦੇ ਹੈਗੇ ਇਸ سلسلے ਵਿੱਚ ਜਿਹੜਾ ਡੀਐਸਪੀ ਗੁਰਹਰ ਸਾਹਿਬ ਆਤੂ ਸੋਨੀਆ ਦੀ ਜਿਹੜੀ ਪੁਲਿਸ ਪਾਰਟੀ ਸੀਗੀ ਉਹਨੇ ਜਿਹੜਾ ਨਾਕਾ ਲਗਾਇਆ ਹੋਇਆ ਸੀ ਲਖਮੀਪੁਰ ਗੁਰਹਰ ਸਾਹਿਬ ਵਿੱਚ ਜਦ ਤਿੰਨ ਸੱਖੀਪੁਰਖ ਦੋ ਮੋਟਰਸਾਈਕਲ ਤੇ ਆ ਰਹੇ ਸਨ ਜਦ ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਨੇ ਫਾਇਰਿੰਗ ਕੀਤੀ ਤੇ ਵਾਪਸ ਮੁੜ ਕੇ ਪੱਜ ਗਏ ਜਿਹੜੀ ਡੀਐਸਪੀ ਅਤੁਲ ਸੋਨੀ ਦੀ ਟੀਮ ਸੀਗੀ ਉਹਨੇ ਬੜੀ ਮੁਸਤੈਦੀ ਤੇ ਦਲੇਰੀ ਨਾਲ ਉਹਦਾ ਪਿੱਛਾ ਕੀਤਾ ਤੇ ਨਾਲ ਅ ਪਿੱਛਾ ਕੀਤਾ ਤੇ ਜਿਹੜਾ ਉਹਨੇ ਫਾਇਰਿੰਗ ਕੀਤੀ ਜਿਹੜੀ ਪੁਲਿਸ ਪਾਰਟੀ ਉਹਨੇ ਵੀ ਜਵਾਬੀ ਫਾਇਰਿੰਗ ਕੀਤੀ ਇੱਕ ਜਿਹੜਾ ਆਰੋਪੀ ਸੀਗਾ ਰਾਹੁਲ ਉਹਨੂੰ ਫੜ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਬਾਕੀ ਜਿਹੜੇ ਸੀਗੇ ਦੋ ਉਹ ਹਨੇਰਿਆਂ ਦਾ ਫਾਇਦਾ ਉਠਾ ਕੇ ਜਿਹੜੇ ਪੱਜ ਗਏ ਉਹਨੂੰ ਫਰੈਂਡਲੀ ਟੀਮ ਪੜਾਇਆ ਗਿਆ ਤੇ ਉਹਨੂੰ ਅਸੀਂ ਛੇਤੀ ਛੇਤੀ ਫੜ ਲਾਂਗੇ ਧੰਨਵਾਦ